ਹੁਣ ਜਿਹੜੀ ਵੀਡੀਓ ਵਾਇਰਲ ਹੋਈ, ਉਹਦੇ ਵਿੱਚ ਉਹ ਆਪਣੇ ਬॉयਫ੍ਰੈਂਡ ਨਾਲ, ਜੋ ਸੁਰਵੀਰ ਨੇ ਦੱਸਿਆ ਕਿ ਉਹਦੀ ਆਵਾਜ਼ ਉਹਦੇ ਬॉयਫ੍ਰੈਂਡ ਦੀ ਹੈ। ਕਿੱਥੇ ਆ ਉਹ? ਕਮਰੇ ਦੇ ਅੰਦਰ। ਕਿੱਥੇ ਆ ਉਹ? ਚਾਰ ਦੀਵਾਰੀ ਦੇ ਅੰਦਰ। ਤੇ ਚਾਰ ਦੀਵਾਰੀ ਦੇ ਅੰਦਰ ਉਹ ਕਿਸੇ ਨਾਲ ਵੀ ਕੁਝ ਵੀ ਕਰ ਸਕਦੀ, ਕਿਸੇ ਨੂੰ ਵੀ ਸ਼ੱਕੀ ਆਪੱਤੀ ਆ, ਉਹਦਾ ਬॉयਫ੍ਰੈਂਡ ਹੋਵੇ ਚਾਹੇ ਉਹਦਾ ਹਸਬੈਂਡ ਹੋਵੇ। ਇਸ ਤਾਂ ਉਹਨੇ ਕੋਈ ਬੁਰਾ ਗੱਲ ਨਹੀਂ ਕੀਤੀ, ਸਾਰੀ ਦੁਨੀਆ ਹੀ ਕਰਦੀ ਆ। ਜਿਹੜੇ ਵਿਆਹੇ ਉਹ ਕਰਦੇ ਆ, ਜਿਹੜੇ ਲਿਵਿੰਗ ਰਿਲੇਸ਼ਨ 'ਚ ਰਹਿ ਰਹੇ ਗਰਲਫ੍ਰੈਂਡ ਬॉयਫ੍ਰੈਂਡ ਉਹ ਵੀ ਕਰਦੇ ਆ। ਸੋ ਇਹ ਵੀਡੀਓ ਵਾਇਰਲ ਕਰਨ ਦਾ ਮਕਸਦ ਸਿਰਫ ਉਹ ਕੁੜੀ ਨੂੰ ਜਲੀਲ ਕਰਨਾ ਹੈ, ਮਰੀ ਨੂੰ ਵੀ, ਤਾਂ ਕਿ ਤੁਸੀਂ ਉਹਨੂੰ ਗਾਲਾਂ ਕੱਢੋ, ਉਹਦੇ ਬਾਰੇ ਹੋਰ ਗੰਦ ਬਕੋ ਤੇ ਮਹਿਰੋਂ ਦਾ ਰਸਤਾ ਹੋ ਜੇ ਸਾਫ਼, ਤਾਂ ਕਿ ਮਹਿਰੋਂ ਚਾਹੁੰਦਾ ਕਿ ਲੋਕ, ਦੁਨੀਆ, ਸਮਾਜ ਉਹਨੂੰ ਫੋਲੋ ਕਰਨ ਲੱਗ ਜੇ ਕਿ ਵੀ ਹਾਂ, ਇਹਨੇ ਬਹੁਤ ਚੰਗਾ ਕੀਤਾ। ਸਿਰਫ ਇੱਕ ਵੀਡੀਓ ਰਿਲੀਜ਼ ਹੋਈ ਉਹਦੀ, ਪਰ ਮਹਿਰੋਂ ਨੂੰ ਪੁੱਛਣ ਵਾਲਾ ਵੀ ਉਹ ਵੀਡੀਓ ਕਿੱਥੇ ਹੈ ਜਦ ਤੂੰ ਉਹਦੇ ਨਾਲ ਕਾਮ ਵਾਸਨਾ ਕਰ ਰਿਹਾ ਸੀ, ਜਦ ਤੇਰੇ ਬਾਕੀ ਨਿਹੰਗ ਉਹਦੇ ਨਾਲ ਕਾਮ ਵਾਸਨਾ ਕਰ ਰਹੇ ਸੀ, ਤੇਰੇ ਘਰ ਉਹਦਾ ਆਣਾ ਜਾਣਾ ਦੋ ਹਜ਼ਾਰ ਬਾਈ ਤੋਂ, ਤੇਰਾ ਉਹਦੇ ਘਰ ਆਣਾ ਜਾਣਾ।